ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦਾ ਦੋਸਤ ਕੈਪਟਨ ਨਿਰਭੈ ਸਿੰਘ। ਅੱਜ ਆਪਾਂ ਜੋ ਸ਼ਹੀਦੀ ਹਫਤਾ ਹੈ, ਇਸ ਨੂੰ ਕੰਟੀਨਿਊ ਕਰਦੇ ਹੋਏ ਦੂਜੇ ਦਿਨ ਇੱਕੀ ਤੇ ਬਾਈ ਦੀ ਰਾਤ ਤੱਕ ਦਾ ਜੋ ਵਿਖਿਆਨ ਹੈ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕੀ ਤਰੀਕ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਸਾ ਨਦੀ ਤੋਂ ਪਾਰ ਕਰ ਜਾਂਦੇ ਹਨ। ਸਾਹਿਬ ਦੇ ਨਾਲ ਦੋ ਵੱਡੇ ਸਾਹਿਬਜ਼ਾਦੇ ਅਤੇ ਪੰਜ ਪਿਆਰੇ ਤੇ ਚਾਲੀ ਕੁ ਸਿੰਘ ਜੋ ਰੋਪੜ ਦੇ ਵਿੱਚ ਆ ਕੇ ਬਾਗ ਦੇ ਵਿੱਚ ਟਿਕਾਣਾ ਕਰਦੇ ਹਨ ਅਤੇ ਉੱਥੇ ਭਾਈ ਬੁੱਧੀ ਚੰਦ ਜੀ, ਜੋ ਉਸ ਇਲਾਕੇ ਦਾ ਚੌਧਰੀ ਹੁੰਦਾ ਹੈ, ਆ ਕੇ ਗੁਰੂ ਜੀ ਨੂੰ ਕਹਿੰਦਾ ਹੈ ਕਿ ਉਹਨਾਂ ਦੀ ਚਮਕੌਰ ਦੇ ਵਿੱਚ ਕੱਚੀ ਹਵੇਲੀ ਜੋ ਖਾਲੀ ਹੈ, ਉਹਦੇ ਵਿੱਚ ਆਪਣੀ ਸੈਨਾ ਦਾ ਠਹਿਰਾਓ ਕਰ ਸਕਦੇ ਹਨ। ਤੋ ਗੁਰੂ ਜੀ ਸ਼ਾਮ ਨੂੰ ਹੀ ਉੱਥੋਂ ਚੱਲ ਕੇ ਰਾਤ ਹੋਣ ਤੱਕ ਚਮਕੌਰ ਦੇ ਵਿੱਚ ਗੜ੍ਹੀ ਦੇ ਵਿੱਚ ਐਂਟਰ ਕਰ ਜਾਂਦੇ ਹਨ। ਰਾਤ ਨੂੰ ਹੀ ਗੁਰੂ ਨੂੰ ਸਾਹਿਬ ਨੂੰ ਪਤਾ ਸੀਗਾ ਕਿ ਜੋ ਫੌਜ ਹੈ, ਵਜ਼ੀਰ ਖਾਨ ਪਿੱਛੇ ਲੱਗਾ ਹੋਇਆ ਹੈ, ਸੂਹ ਮਿਲੀ ਹੋਈ ਸੀ ਕਿ ਕਦੇ ਵੀ ਹਮਲਾ ਹੋ ਸਕਦਾ ਹੈ। ਰਾਤ ਨੂੰ ਹੀ ਮੋਰਚਾ ਬੰਦੀ ਕਰ ਦਿੱਤੀ ਗਈ। ਬਾਈ ਦੀ ਦਿਨ ਚੜ੍ਹਦੇ ਹੀ ਵਜ਼ੀਰ ਖਾਨ ਨੇ ਵੱਡੀ ਗਿਣਤੀ ਦੇ ਵਿੱਚ, ਕੋਈ ਦਸ ਲੱਖ ਦੀ ਗਿਣਤੀ ਦੇ ਵਿੱਚ ਬਹੁਤ ਵੱਡੇ ਵੱਡੇ ਉੱਘੇ ਜਰਨੈਲਾਂ ਨੂੰ ਭੇਜ ਕੇ ਗੁਰੂ ਜੀ ਤੇ ਇੱਕ ਵੱਡਾ ਹਮਲਾ ਕਰਨ ਦੀ ਪਲਾਨ ਤੈਅ ਕਰ ਦਿੱਤੀ। ਬਾਈ ਦੀ ਸਵੇਰ ਨੂੰ ਹੀ ਇੱਕ ਵੱਡਾ ਹਮਲਾ ਚਾਰੇ ਪਾਸੇ ਹੁੰਦਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਮੌਂਟੀ ਦੇ ਉੱਤੇ ਬੈਠੇ ਹੈ ਤੀਰ ਲੈ ਕੇ, ਔਰ ਜਿਵੇਂ ਫੌਜ ਨੇੜੇ ਆਉਂਦੀ ਹੈ ਗੜ੍ਹੀ ਦੇ, ਤੀਰਾਂ ਦੀ ਬੌਛਾੜ ਹੁੰਦੀ ਹੈ ਤੇ ਅੱਠ ਅੱਠ ਸਿੰਘਾਂ ਦਾ ਜੱਥਾ ਪਹਿਲਾਂ ਜੋ ਬਾਹਰ ਨਿਕਲਦਾ ਹੈ ਗੜ੍ਹੀ ਦੇ ਵਿੱਚੋਂ, ਗੁੱਥਮ ਗੁੱਥੀ ਦੀ ਲੜਾਈ ਲੜਦਾ ਹੈ ਔਰ ਸ਼ਹੀਦ ਹੋ ਜਾਂਦਾ ਹੈ। ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ, ਜੋ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਨੂੰ ਨਾਲ ਲੈ ਕੇ ਸੱਤ ਹੋਰ ਸਿੰਘਾਂ ਦਾ ਜੱਥਾ ਲੈ ਕੇ ਜੰਗ ਦੇ ਵਿੱਚ ਟੁੱਟ ਪੈਂਦੇ ਹਨ। ਦੁਪਹਿਰ ਤੱਕ ਜੰਗ ਚੱਲਦੇ ਚੱਲਦੇ ਬਾਬਾ ਅਜੀਤ ਸਿੰਘ ਜੀ ਵੀ ਸ਼ਹੀਦੀ ਜਾਮਾ ਪੀ ਜਾਂਦੇ ਹਨ, ਇਹ ਸਿੰਘ ਵੀ ਸ਼ਹੀਦ ਹੋ ਜਾਂਦੇ ਹਨ। ਫਿਰ ਬਾਬਾ ਜੁਝਾਰ ਸਿੰਘ ਜੀ, ਜੋ ਪੰਜ ਪਿਆਰਿਆਂ ਦੇ ਵਿੱਚੋਂ ਹਿੰਮਤ ਸਿੰਘ ਅਤੇ ਭਾਈ ਸਾਹਿਬ ਸਿੰਘ ਦੇ ਨਾਲ ਤਿੰਨ ਕੁ ਹੋਰ ਸਿੰਘਾਂ ਦਾ ਜੱਥਾ ਲੈ ਕੇ ਰਨ ਦੇ ਵਿੱਚ ਉਤਰਦਾ ਹੈ ਤੇ ਲੜਾਈ ਬੜੀ ਗੁੱਥਮ ਗੁੱਥੀ ਚੱਲਦੀ ਹੈ। ਇਸ ਵਿੱਚ ਵਜ਼ੀਰ ਖਾਂ ਦੇ ਕਈ ਜਰਨੈਲ ਮਾਰੇ ਜਾਂਦੇ ਹਨ। ਲੜਾਈ ਲੜੀ ਜਾਂਦੀ ਹੈ, ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਸਾਹਿਬਜ਼ਾਦਾ ਜੁਝਾਰ ਸਿੰਘ ਵੀ ਸ਼ਹੀਦੀ ਪਾ ਜਾਂਦਾ ਹੈ। ਸੂਰਜ ਛਿਪ ਜਾਂਦਾ ਹੈ, ਅੰਧੇਰਾ ਛਾਣ ਲੱਗ ਜਾਂਦਾ ਹੈ। ਸ਼ਹੀਦੀਆਂ ਦਾ ਜਾਮਾ ਖੂਨ ਨੂੰ ਚਮਕਾਉਣ ਵਾਸਤੇ ਉਸ ਦਿਨ ਦੀ ਰਾਤ ਦਾ ਚੰਦ ਨਿਕਲਦਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਮੌਂਟੀ ਤੋਂ ਬੈਠੇ ਸਾਰਾ ਦ੍ਰਿਸ਼ ਦੇਖ ਰਹੇ ਹਨ। ਵਜ਼ੀਰ ਖਾਨ ਦਾ ਐਲਾਨ ਹੈ ਕਿ ਰਾਤ ਨੂੰ ਹਮਲਾ ਨਹੀਂ ਹੋਊਗਾ, ਜੰਗ ਰੁਕ ਜਾਂਦੀ ਹੈ। ਇਹ ਜੰਗ ਰੁਕਣ ਦੇ ਨਾਲ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਭਾਈ ਸੰਗਤ ਸਿੰਘ, ਭਾਈ ਮਾਨ ਸਿੰਘ ਅਤੇ ਹੋਰ ਸਿੰਘ ਜੋ ਗੜੀ ਦੇ ਵਿੱਚ ਵੱਜ ਜਾਂਦੇ ਹਨ, ਇਹਨਾਂ ਚੋਂ ਪੰਜ ਪਿਆਰੇ ਹੋ ਕੇ ਗੁਰੂ ਜੀ ਨੂੰ ਹੁਕਮ ਕਰਦੇ ਹਨ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਗੜੀ ਨੂੰ ਛੱਡ ਕੇ ਚਲੇ ਜਾਣ। ਜਦੋਂ ਪੰਜਾਂ ਪਿਆਰਿਆਂ ਦਾ ਹੁਕਮ ਹੁੰਦਾ ਹੈ, ਗੁਰੂ ਜੀ ਪ੍ਰਵਾਨ ਕਰਦੇ ਹਨ, ਤਾਂ ਗੁਰੂ ਜੀ ਆਪਣੇ ਨਾਲ ਆਪਣਾ ਪੋਸ਼ਾਕਾ ਤੇ ਕਲਗੀ ਆਪਣੇ ਹਮ ਸ਼ਕਲ ਭਾਈ ਸੰਗਤ ਸਿੰਘ ਨੂੰ ਸਜਾ ਦਿੰਦੇ ਹਨ ਅਤੇ ਆਪ ਆਪਣੇ ਨਾਲ ਭਾਈ ਦਇਆ ਸਿੰਘ, ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ ਦੇ ਨਾਲ ਗਲੀ ਨੂੰ ਛੱਡ ਕੇ ਰਾਤ ਨੂੰ ਹੀ ਉੱਚੀ ਟਿੱਬੀ ਤੇ ਚੜ੍ਹ ਕੇ ਦੁਸ਼ਮਣ ਨੂੰ ਲਲਕਾਰਦੇ ਹੋਏ ਉੱਥੋਂ ਨਿਕਲ ਜਾਂਦੇ ਹਨ। ਉਧਰ ਮਾਤਾ ਗੁਜਰੀ ਜੀ ਜੋ ਸਰਸਾ ਨਦੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲੋਂ ਪਰਿਵਾਰ ਦੇ ਨਾਲੋਂ ਵਿਛੜ ਚੁੱਕੇ ਸਨ, ਉਹ ਕੰਮੇ ਮੁਆਸਕੀ ਦੇ ਘਰੋਂ ਗੰਗੂ ਬਾਹਮਣ ਜੋ ਗੁਰੂ ਘਰ ਦਾ ਰਸੋਈਆ ਸੀ, ਉਹਨਾਂ ਨੂੰ ਲੈ ਕੇ ਆਪਣੇ ਘਰੇ ਲੈ ਜਾਂਦਾ ਹੈ। ਘਰੇ ਲਿਜਾ ਕੇ ਉਹ ਰਾਤ ਨੂੰ ਮਾਤਾ ਜੀ ਦੀਆਂ ਮੋਹਰਾਂ ਚੋਰੀ ਕਰ ਲੈਂਦਾ ਹੈ ਤੇ ਹੱਲਾ ਕਰਦਾ ਹੈ। ਇਸ ਤੋਂ ਅਗਲਾ ਜਿਹੜਾ ਵਿਖਿਆਨ ਤੇਈ ਦਸੰਬਰ ਦਾ ਹੈ, ਉਹ ਆਪਾਂ ਕੰਟੀਨਿਊ ਕੱਲ੍ਹ ਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਲੱਗੀ ਹੋ। ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਜੋ ਚੈਨਲ ਤੇ ਨਵੇਂ ਹਨ ਉਹ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਔਰ ਇੱਕ ਬੇਨਤੀ ਦਾਸ ਦੀ ਹੈ ਕਿ ਆਪਾਂ ਸਾਰੇ ਇਹ ਸ਼ਹੀਦੀ ਪੁਰਬ ਜੋ ਮਨਾਉਣੇ ਹਾਂ, ਇੱਕ ਹਫ਼ਤਾ ਘਰ ਦੇ ਵਿੱਚ ਨਿਤਨੇਮ, ਸੁਖਮਨੀ ਸਾਹਿਬ, ਸਹਿਜ ਪਾਠ, ਕਿਸੇ ਨਾ ਕਿਸੇ ਤਰੀਕੇ ਸੁਬਾਹ ਸ਼ਾਮ ਗੁਰੂ ਦੀ ਬਾਣੀ ਦੇ ਨਾਲ ਲੜੀਏ ਲੱਗੀਏ ਔਰ ਗੁਰੂ ਦੇ ਕੀਰਤਨ ਦੇ ਵਿੱਚ ਜੁੜੀਏ।
ਬੱਚਿਆਂ ਦਾ ਇਤਿਹਾਸ ਪੜ੍ਹੀਏ, ਸ਼ਹੀਦੀਆਂ ਦਾ ਇਤਿਹਾਸ ਪੜ੍ਹੀਏ, ਉਹਨਾਂ ਜਰਨੈਲਾਂ ਦਾ ਇਤਿਹਾਸ ਪੜ੍ਹੀਏ ਜਿਨ੍ਹਾਂ ਨੇ ਸਾਡੀ ਸਿੱਖੀ ਖਾਤਰ ਆਪਣੇ ਸੀਸ ਬਲੀਦਾਨ ਕੀਤੇ। ਸੀਸ ਦਿਆ ਪਰ ਸਿਰ ਨਹੀਂ ਦਿਆ, ਆਪਣੇ ਆਪ ਨੂੰ ਕੁਰਬਾਨ ਕਰ ਗਏ। ਉਹਨਾਂ ਦੀਆਂ ਸ਼ਹੀਦੀਆਂ ਨੂੰ ਅਸੀਂ ਬਾਰ-ਬਾਰ ਨਮਨ ਕਰੀਏ ਤੇ ਆਪਣੇ ਬੱਚਿਆਂ ਨੂੰ ਵੀ ਉਹਨਾਂ ਦਾ ਇਤਿਹਾਸ ਤੋਂ ਜਾਣੂ ਕਰਵਾਈਏ। ਸੋ ਵੱਧ ਤੋਂ ਵੱਧ ਆਪਾਂ ਇਹਨਾਂ ਚੀਜ਼ਾਂ ਦਾ ਪ੍ਰਸੰਗ ਰਾਹੀਂ, ਵਿਆਖਿਆ ਰਾਹੀਂ, YouTube ਰਾਹੀਂ, ਬੁੱਕਾਂ ਰਾਹੀਂ ਬੱਚਿਆਂ ਤੱਕ ਪਹੁੰਚਾਈਏ, ਜੋ ਬੱਚਿਆਂ ਨੂੰ ਗੁਰਸਿੱਖੀ ਵਾਲੇ ਪਾਸੇ ਲਿਜਾ ਸਕਦੇ ਹਨ। ਸੋ ਇਹ ਦਾਸ ਦਾ ਉਪਰਾਲਾ ਹੈ। ਸੋ ਉਮੀਦ ਕਰਦਾ ਹਾਂ ਕਿ ਇਹ ਉਪਰਾਲੇ ਦੇ ਵਿੱਚ ਆਪ ਸਾਰੀ ਸੰਗਤ ਸਹਿਯੋਗ ਦਿਓਗੇ। ਸਹਿਯੋਗ ਇਹੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਕਿ ਵੱਧ ਤੋਂ ਵੱਧ ਜਿੰਨਾ ਗੁਰਸਿੱਖੀ ਦੇ ਸ਼ਬਦ ਨੂੰ ਫੈਲਾਇਆ ਜਾ ਸਕਦਾ ਹੈ, ਆਪਾਂ ਵੱਧ ਤੋਂ ਵੱਧ ਗੁਰਸਿੱਖੀ ਦੇ ਸ਼ਬਦ ਨੂੰ ਫੈਲਾਈਏ, ਤਾਂ ਕਿ ਜੋ ਆਪਣੀ ਨਵੀਂ ਪੀੜ੍ਹੀ ਕੁਰੀਤੀਆਂ ਦੇ ਵਿੱਚ ਫਸ ਚੁੱਕੀ ਹੈ, ਅੰਧ ਵਿਸ਼ਵਾਸ ਦੇ ਵਿੱਚ ਫਸ ਚੁੱਕੀ ਹੈ, ਭਰਮਾਂ ਦੇ ਵਿੱਚ ਫਸਦੀ ਜਾ ਰਹੀ ਹੈ, ਨਸ਼ਿਆਂ ਦੇ ਵਿੱਚ ਫਸਦੀ ਜਾ ਰਹੀ ਹੈ, ਭ੍ਰਿਸ਼ਟਾਚਾਰੀ ਦੇ ਵਿੱਚ ਫਸਦੀ ਜਾ ਰਹੀ ਹੈ, ਉਹਨਾਂ ਨੂੰ ਇੱਕ ਨਵਾਂ ਰਸਤਾ ਵਿਖਾਉਣ ਦੀ ਕੋਸ਼ਿਸ਼ ਕਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੱਲ੍ਹ ਨੂੰ ਆਪਾਂ ਫਿਰ ਨਵੀਂ ਵੀਡੀਓ ਦੇ ਨਾਲ ਤੇਈ ਦਸੰਬਰ ਦਾ ਸਾਕਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।